Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹਿਜ਼ਾਦਾ ਪੈਲਸ ਦੇ ਵਿੱਚ ਐਮਐਲਏ ਸ਼੍ਰੀ ਨਰੇਸ਼ ਕਟਾਰੀਆ ਜੀ ਦੀ ਅਗਵਾਈ ਦੇ ਵਿੱਚ, ਬਾਈ ਸ਼ੰਕਰ ਕਟਾਰੀਆ ਜੀ ਦੀ ਅਗਵਾਈ ਦੇ ਵਿੱਚ ਜੋ ਪਿਛਲੇ ਦਿਨੀ ਹੜ੍ਹਾਂ ਦੀ ਮਾਰ ਥੱਲੇ ਫਸਲਾਂ ਆਈਆਂ ਸਨ, ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਐਮਐਲਏ ਸਾਹਿਬ ਨੇ ਸਾਨੂੰ ਟੈਲੀਫੋਨ ਕੀਤੇ। ਮੈਂ ਨਗਰ ਮਨਸੂਰ ਦੇ ਵਿੱਚ ਤੋਂ ਸਰਪੰਚ ਹਾਂ, ਸੋ ਟੈਲੀਫੋਨ ਕੀਤੇ ਕਿ ਆਪਾਂ ਉਹ ਜ਼ਮੀਨਾਂ ਪੱਧਰ ਕਰਕੇ ਆਉਣੀਆਂ। ਸੋ ਅਸੀਂ ਤਿੰਨ ਸਾਢੇ ਤਿੰਨ ਸੌ ਟਰੈਕਟਰ ਲੈ ਕੇ ਅਤੇ ਪੈਂਤੀ ਚਾਲੀ ਹਜ਼ਾਰ ਲੀਟਰ ਡੀਜ਼ਲ ਲੈ ਕੇ ਸੋ ਇੱਥੋਂ ਅੱਜ ਚਾਲੇ ਪਾਉਣ ਲੱਗੇ ਹਾਂ ਅਤੇ ਅਤੇ ਹੋਰ ਕੋਈ ਵੀ ਲੋੜ ਹੋਈ, ਜੋ ਵੀ ਸਮਾਂ ਮਦਦ ਹੜ੍ਹ ਪੀੜਤਾਂ ਨੂੰ ਲੋੜ ਹੋਈ, ਉਹ ਅਸੀਂ ਹਾਜ਼ਰ ਕਰਾਂਗੇ। ਸੋ ਅੱਜ ਅਸੀਂ ਇਹਨਾਂ ਦੀਆਂ ਜ਼ਮੀਨਾਂ ਪੱਧਰ ਕਰਕੇ ਹਫ਼ਤਾ, ਦਸ ਦਿਨ, ਪੰਦਰਾਂ ਦਿਨ, ਜਿੰਨੇ ਦਿਨ ਵੀ ਉੱਥੇ ਲੱਗਣਗੇ ਉਹ ਲਾ ਕੇ ਜ਼ਮੀਨਾਂ ਦੇ ਅਤੇ ਕਣਕ ਬੀਜ ਕੇ ਹੀ ਉੱਥੋਂ ਵਾਪਸ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਤੁਸੀਂ ਕਿ- ਕਿਹੜੇ ਪਿੰਡ ਤੋਂ ਸਰਪੰਚ ਹੋ ਤੇ ਇਹ ਜਿਹੜੀ ਅੱਜ ਸੇਵਾ ਲੈ ਕੇ ਚੱਲੇ ਆ, ਕਿਹੜੇ ਕਿਹੜੇ ਪਿੰਡਾਂ 'ਚ ਲੈ ਕੇ ਚੱਲੇ ਹੋ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਮੱਲੋਕੇ ਤੋਂ ਸਰਪੰਚ ਜਸਦੀਪ ਸਿੰਘ। ਅੱਜ ਤੁਸੀਂ ਵੇਖਿਆ ਹੀ ਆ ਸਾਡੇ ਹਲਕੇ ਦੇ ਐਮਐਲਏ ਸਾਹਿਬ ਨਰੇਸ਼ ਕਟਾਰੀਆ ਜੀ ਅਤੇ ਉਹਨਾਂ ਦੇ ਸੁਪੁੱਤਰ ਸ਼ੰਕਰ ਕਟਾਰੀਆ ਜੀ, ਉਹਨਾਂ ਦੀ ਅਗਾਂਹ ਵਧੂ ਸੋਚ ਦੇ ਸਦਕਾ ਤਕਰੀਬਨ ਚਾਰ ਸੌ ਟਰੈਕਟਰ ਅਤੇ ਪੈਂਤੀ ਤੋਂ ਚਾਲੀ ਹਜ਼ਾਰ ਲੀਟਰ ਡੀਜ਼ਲ ਤੇ ਕਣਕ ਦਾ ਬੀਜ ਅਤੇ ਡੀਏਪੀ ਖਾਦ ਉਹਨਾਂ ਦੀ ਅਗਾਂਹ ਵਧੂ ਸੋਚ ਦੇ ਹਿਸਾਬ ਨਾਲ ਅਸੀਂ ਉੱਥੇ ਲੈ ਕੇ ਚੱਲੇ ਹਾਂ ਅਤੇ ਉੱਥੇ ਜਾ ਕੇ ਫਸਲਾਂ ਖਰਾਬ ਹੋਈਆਂ ਸੀ, ਜ਼ਮੀਨਾਂ ਬਰਬਾਦ ਹੋਈਆਂ, ਉਹ ਜ਼ਮੀਨਾਂ ਨੂੰ ਪੱਧਰ ਕੀਤਾ ਜਾਊਗਾ, ਕਣਕ ਬੀਜੀ ਜਾਊਗੀ। ਆਪਣੇ ਜਦੋਂ ਵੀ ਇਲੈਕਸ਼ਨ ਆਉਂਦੇ ਆ, ਇਲੈਕਸ਼ਨਾਂ ਦੇ ਵਿੱਚ ਸਿਆਸੀ ਲੀਡਰ ਵਾਅਦੇ ਤਾਂ ਬਹੁਤ ਵੱਡੇ ਵੱਡੇ ਕਰਦੇ ਆ, ਪਰ ਨਿਭਦਾ ਕੋਈ ਨਹੀਂ। ਤੁਹਾਡੇ ਸਾਹਮਣੇ ਆ, ਜੇ ਅੱਜ ਉਹਨਾਂ ਨੇ ਜਦੋਂ ਇਲੈਕਸ਼ਨਾਂ ਦੇ ਵਿੱਚ ਵਾਅਦੇ ਕੀਤੇ ਸੀ ਤੇ ਅੱਜ ਉਹ ਆਪਣੇ ਲੋਕਾਂ ਦੇ ਨਾਲ ਖੜੇ ਆ। ਜਿਸ ਦਿਨ ਤੋਂ ਪਾਣੀ ਆਇਆ ਸੀ ਉਸ ਦਿਨ ਤੋਂ ਲੈ ਕੇ ਅੱਜ ਤੱਕ ਉਹਨਾਂ ਨੇ ਹੋਰ ਸਾਰੇ ਕੰਮ ਛੱਡ ਕੇ ਇੱਧਰ ਜ਼ਿਆਦਾ ਧਿਆਨ ਦਿੱਤਾ ਅਤੇ ਸ਼ੁਰੂ ਤੋਂ ਹੀ ਮਤਲਬ ਆਪਦੀ ਚੰਗੀ ਸੋਚ ਦੇ ਸਦਕਾ ਅਤੇ ਨਾਲ ਸਰਪੰਚਾਂ ਨੂੰ ਲੈ ਕੇ, ਮੋਹਤਬਾਰ ਸੱਜਣਾਂ ਨੂੰ ਲੈ ਕੇ, ਇਲਾਕੇ ਦੀਆਂ ਸੰਗਤਾਂ ਨੂੰ ਲੈ ਕੇ ਅੱਜ ਉਹ ਇੱਥੋਂ ਬਹੁਤ ਵੱਡਾ ਕਾਫਲਾ ਲੈ ਕੇ ਚੱਲੇ ਆ।
ਇਹ ਸਰਪੰਚ ਸਾਹਿਬ, ਕਿੰਨੇ ਦਿਨ ਤੱਕ ਜਿਹੜੀ ਇਹ ਸੇਵਾ ਚੱਲਦੀ ਰਹੇਗੀ?
ਇਹ ਵੀਰ ਜੀ ਜਦੋਂ ਤੱਕ ਜ਼ਮੀਨਾਂ ਪੱਧਰ ਹੋਣਗੀਆਂ, ਕਣਕਾਂ ਬੀਜੀਆਂ ਜਾਣਗੀਆਂ, ਉਦੋਂ ਤੱਕ ਇਹ ਸੇਵਾ ਨਿਰੰਤਰ ਚੱਲਦੀ ਰਹੇਗੀ।
ਹੋਣਾ ਉਦੋਂ ਜ਼ਿਆਦਾ ਲੋੜ ਪੈਣੀ ਆ। ਹੁਣ ਬਿਜਾਈ ਦਾ ਟਾਈਮ ਆ ਗਿਆ, ਵਾਕਿਆ ਹੀ ਹੁਣ ਬਹੁਤ ਘੱਟ ਬੰਦੇ ਉਧਰੋਂ ਆਉਂਦੇ ਆ। ਪਰ ਮੈਂ ਹੁਣ ਇਹਨਾਂ ਸਾਰੇ ਭਰਾਵਾਂ ਨੂੰ ਬੇਨਤੀਆਂ ਕੀਤੀਆਂ ਵੀ ਭਰਾਵਾ, ਉਹ ਟਾਈਮ ਤਾਂ ਚਲੋ ਟੱਪ ਗਿਆ, ਉਹ ਪਸ਼ੂਆਂ ਦਾ ਚਾਰਾ ਸੀ, ਪਸ਼ੂਆਂ ਨੇ ਖਾ ਲਿਆ, ਘਰ ਦਾ ਸਮਾਨ ਸੀ, ਘਰ ਵਾਲਿਆਂ ਨੇ ਰੋਟੀਆਂ ਪਕਾ ਲਈਆਂ ਜਾਂ ਘਰ ਵਾਲਿਆਂ ਨੇ। ਹੁਣ ਆ ਗਿਆ ਬਿਜਾਈ ਦਾ ਟਾਈਮ। ਜੇਕਰ ਆਪਾਂ ਹੁਣ ਨਾ ਮਦਦ ਕੀਤੀ ਤੇ ਇਹ ਕਿਸਾਨ ਪੈਰਾਂ ਸਿਰ ਖੜੇ ਨਹੀਂ ਹੋ ਸਕਦੇ। ਇਹਨਾਂ ਨੂੰ ਆਪਾਂ ਪੈਰਾਂ ਸਿਰ ਖੜੇ ਕਰਨ ਵਾਸਤੇ ਇਹ ਆਪਦੇ ਆਪ ਪੈਰਾਂ ਤੇ ਖੜੇ ਹੋਣ ਤੇ ਤਾਂ ਹੀ ਗਾਂਹ ਉਦੋਂ ਬਾਅਦ ਗੱਡੀ ਚੱਲਣੀ ਆ। ਕਿਸਾਨ ਜਿਹੜਾ ਵਾ ਉਹ ਸਾਡੇ ਪੰਜਾਬ ਦਾ ਨਹੀਂ, ਹਿੰਦੁਸਤਾਨ ਦਾ ਅੰਨਦਾਤਾ, ਉਹ ਇੱਕ ਕਿਸਾਨੀ ਦਾ ਧੁਰਾ ਵਾ।
ਜੇਕਰ ਕਿਸਾਨ ਸਾਡਾ ਭਰਾ ਖੁਸ਼ਹਾਲ ਹੋਊਗਾ ਤੇ ਅਸੀਂ ਸਾਰੇ ਹੀ ਖੁਸ਼ਹਾਲ ਆ। ਜੇਕਰ ਕਿਸਾਨ ਚਾਰ ਪੈਸੇ ਕਿਸਾਨ ਨੂੰ ਬਚਣਗੇ ਤਾਂ ਹੀ ਬਾਜ਼ਾਰ ਦੇ ਵਿੱਚ ਆਉਣਗੇ, ਬਾਜ਼ਾਰ ਵਾਲੇ ਤਾਂ ਹੀ ਖੁਸ਼ਹਾਲ ਹੋਣਗੇ, ਤਾਂ ਹੀ ਅਸੀਂ ਸਾਰਾ ਜਿਹੜੀਆਂ ਜਿੰਨੇ ਵੀ ਕੋਈ ਦੁਕਾਨਦਾਰ, ਕੋਈ ਫੈਕਟਰੀਆਂ ਵਾਲੇ, ਕੋਈ ਕੋਈ ਅਸੀਂ ਸਾਰੇ ਤਾਂ ਹੀ ਖੁਸ਼ਹਾਲ ਹੋਵਾਂਗੇ।
ਐਮਐਲਏ ਸਾਹਿਬ, ਅੱਜ ਜਿਹੜਾ ਤੁਸੀਂ
ਅਸੀਂ ਉਸ ਟਾਈਮ ਵੀ ਕਿਹਾ ਸੀ ਵੀ ਉਦੋਂ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਪੈਣੀ ਭਰਾਓ, ਹੁਣ ਜਿੰਨਾ ਕੁ ਆ ਗਿਆ ਬਹੁਤ ਆ, ਤੇ ਹੁਣ ਆਪਾਂ ਨੇ ਨਾ ਉਦੋਂ ਚਲੋ ਜਿੰਨਾ ਵੀ ਲੋਕਾਂ ਨੇ ਕੋਈ ਕਸਰ ਨਹੀਂ ਛੱਡੀ ਵੰਡਿਆ। ਹੁਣ ਇਸ ਗੱਲ ਨੂੰ ਵੇਖਦੇ ਹੋਏ ਅਸੀਂ ਜਦੋਂ ਵੇਖਿਆ ਵੀ ਹੁਣ ਨਹੀਂ ਕੋਈ ਆਉਂਦਾ ਤੇ ਹੁਣ ਵੀ ਲੋੜ ਆ ਵੰਡਣ ਦੀ। ਹੁਣ ਕੀ ਆ, ਸਾਡੇ ਕੋਲੇ ਕਣਕ ਹੈਗੀ ਆ ਕੋਈ ਹਜ਼ਾਰ ਕੁਇੰਟਲ ਕਣਕ ਦਾ ਬੀਜ, ਕਣਕ ਦਾ ਬੀਜ ਹਜ਼ਾਰ ਕੁਇੰਟਲ ਆ, ਡੀਏਪੀ ਖਾਦ ਜਿਹੜੀ ਆ ਛੇ ਸੌ ਗੱਟਾ ਵਾ, ਤੇ ਡੀਜ਼ਲ ਜਿਹੜਾ ਵਾ ਇਹ ਪੈਂਤੀ ਹਜ਼ਾਰ ਲੀਟਰ ਆ। ਟਰੈਕਟਰ ਪੰਜ ਸੌ ਦੇ ਜਿਹੜੇ ਕਿ ਜਿਨ੍ਹਾਂ ਦੇ ਮਗਰ ਹਾਲ ਵੀ ਕਿਰਾਏ ਵੀ ਇਹ ਪੰਜ ਸੌ ਆ ਟਰੈਕਟਰ ਆ। ਤੇ ਲੋੜਵੰਦਾਂ ਲੋੜ ਮੁਤਾਬਕ ਜਿਹੜੇ ਜਿਨ੍ਹਾਂ ਨੂੰ ਬੀਜ ਹੋਰ ਚਾਹੀਦਾ ਹੋਊਗਾ ਜਾਂ ਹੋਰ ਸਮਾਨ ਚਾਹੀਦਾ ਹੋਊਗਾ, ਉਹ ਵੀ ਅਸੀਂ ਇਹਨਾਂ ਨੂੰ ਦੇਵਾਂਗੇ।
ਇਹ ਅੱਜ ਜਿਹੜਾ ਟਰੈਕਟਰ
ਕਿਤੇ ਪਾਣੀ ਦੀ ਮਾਰ ਥੱਲੇ ਆਏ ਆ, ਇਹਨਾਂ ਟਰੈਕਟਰਾਂ ਨਾਲ ਹੀ ਇਹ ਓਨਾ ਚਿਰ ਉਹ ਟਰੈਕਟਰ ਉੱਥੇ ਕੰਮ ਕਰਨਗੇ, ਜਦੋਂ ਐਨ ਪੱਧਰ ਹੋ ਜੂਗੀ, ਬੀਜਣ ਦੇ ਕਿਨਾਰੇ ਹੋ ਜੂਗੀ, ਉਹਨਾਂ ਤੱਕ ਉੱਥੇ ਰਹਿਣਗੇ।
ਇਹ ਇਹ ਕਟਾਰੀਆ ਸਾਹਿਬ, ਕਿੰਨੀ ਦੇਰ ਤੱਕ ਜਿਹੜੀ ਸੇਵਾ ਚੱਲਦੀ ਰਹੇਗੀ?
ਉਦੋਂ ਬਾਅਦ ਇਹ ਜਿੰਨਾ ਚਿਰ ਕਣਕ ਬਿਜਾਈ ਹੋ ਨਹੀਂ ਜਾਂਦੀ
ਇਹ ਪੰਜ ਸੌ ਸੱਤ ਸੌ ਦੇ ਕਰੀਬ ਟਰੈਕਟਰ ਜਾ ਰਹੇ ਜੀ।
ਆਣਗੇ, ਅਸੀਂ ਉਹ ਵੀ ਦੇਵਾਂਗੇ। ਕੋਈ ਡਾਈ ਕਿਸੇ ਕਿਸਮ ਦੀ ਵੀ ਕੋਈ ਡਿਮਾਂਡ ਹੋਊਗੀ, ਜਿਹੜੇ ਕਿਸਾਨ ਚਾਰੇ ਪਾਣੀ ਥੱਲੇ ਮਾਰੇ ਗਏ ਉਹਨਾਂ ਨੂੰ ਅਸੀਂ ਹਰ ਤਰ੍ਹਾਂ ਦਾ ਸਮਾਨ ਪ੍ਰੋਵਾਈਡ ਕਰਾ ਕੇ ਦੇਵਾਂਗੇ।
ਉਹ ਪੂਰੀ ਕੀਤੀ ਜਾਊ।
ਇਸ ਚੈਨਲ ਨੂੰ ਦੇਖ ਰਹੇ ਨੇ, ਮੈਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਪਰਮਾਤਮਾ ਉਹਨਾਂ ਦੀ ਲੰਮੀ ਉਮਰ ਕਰੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ ਜੀ ਆਇਆਂ ਕਹਿਣਾ, ਅਤੇ ਉਹਨਾਂ ਨੂੰ ਬੇਨਤੀ ਵੀ ਆ ਸਾਰਿਆਂ ਵੱਲੋਂ, ਆਪਾਂ ਭਰਾਓ ਰਲ ਮਿਲ ਕੇ ਕਿਸਾਨਾਂ ਦੀ ਮਦਦ ਕਰੀਏ ਤਾਂ ਜੋ ਕਿਸਾਨ ਆਪਦੇ ਪੈਰਾਂ ਸਿਰ ਖੜੇ ਹੋ ਸਕਣ। ਜਿਹੜੇ ਵੀ ਭਰਾ ਵੇਖਦੇ ਆ, ਵੱਧ ਤੋਂ ਵੱਧ ਉੱਥੇ ਜਿਹੜੇ ਜਿਹੜੇ ਪਿੰਡ ਆਏ ਆ ਉਹਨਾਂ ਉਹਨਾਂ ਨੂੰ ਇਹ ਜੋ ਵੀ ਸਮਾਨ ਚਾਹੀਦਾ ਪਹੁੰਚਦਾ ਕਰਨ। ਅਸੀਂ ਨਹੀਂ ਕਹਿੰਦੇ ਸਾਡੇ ਰਾਹੀਂ, ਸਿੱਧਾ ਜਾਓ, ਉਹਨਾਂ ਨੂੰ ਪੁੱਛੋ ਕੀ ਚੀਜ਼ ਚਾਹੀਦੀ ਆ, ਉਹਨਾਂ ਨੂੰ ਪਹੁੰਚਦੀ ਕਰੋ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਟਾਰੀਆ ਸਾਹਿਬ ਤੁਸੀਂ।